ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਬਿਰਥੀ ਕਦੇ ਨ ਹੋਵਈ, ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ, ਪੂਰਨ ਗੁਣਤਾਸ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਕਾਵੈ, ਓਹੁ ਅੰਤਰਜਾਮੀ ਜਾਣੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਬਨੈ। ਜਤਨ ਕਰੈ ਮਾਨੁਖ ਡਹਕਾਵੈ, ਓਹੁ ਅੰਤਰਜਾਮੀ ਜਾਣੈ। ਪਾਪ ਕਰੈ ਕਰ ਮੁਕਰ ਪਾਵੈ, ਭੇਖ ਕਰੈ ਨਿਰਬਨੈ।
ਜਾਣਤ ਦੂਰ ਤੁਮੈ ਪ੍ਰਭ ਨੇਰ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਰਹਾਉ। ਜਬ ਲਗ ਟੂਟੈ ਨਾਹੀ ਮਨ ਭਰਮ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 680 ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਜਤਨ ਕਰੈ ਮਾਨੁਖ ਡਹਕਾਵੈ, ਓਹੁ ਅੰਤਰਜਾਮੀ ਜਾਣੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮਨੁੱਖ ਜਿਹੜੇ ਐ, ਲੋਕ ਜਿਹੜੇ ਐ, ਉਹ ਚੋਰੀਆਂ ਕਰਦੇ ਐ, ਠੱਗੀਆਂ ਕਰਦੇ ਐ, ਕਿਸੇ ਨੂੰ ਲੁੱਟਦੇ ਐ ਬੜੇ ਤਰੀਕਿਆਂ ਦੇ ਨਾਲ, ਪਰ ਕਹਿੰਦੇ ਉਹ ਇਹ ਭੁੱਲ ਜਾਂਦੇ ਆ ਕਿ ਉਹ ਪਰਮਾਤਮਾ ਸਾਨੂੰ ਵੇਖ ਰਿਹਾ ਹੈ। ਜਤਨ ਕਰੈ ਮਾਨੁਖ ਡਹਕਾਵੈ, ਓਹੁ ਅੰਤਰਜਾਮੀ ਜਾਣੈ। ਕਿ ਉਹ ਪਰਮਾਤਮਾ ਸਾਨੂੰ ਵੇਖ ਰਿਹਾ ਹੈ। ਚੰਗਾ ਕਰ ਰਹੇ ਆ ਤਾਂ ਵੀ ਵੇਖ ਰਿਹਾ, ਮਾੜਾ ਕਰ ਰਹੇ ਆ ਤਾਂ ਵੀ ਵੇਖ ਰਿਹਾ। ਸਾਨੂੰ ਲੱਗਦਾ ਕਿ ਪਰਮਾਤਮਾ ਕਿਹੜਾ ਸਾਨੂੰ ਵੇਖਦਾ। ਇੱਥੇ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਸਾਰਾ ਕੁਝ ਦੇਖਦਾ ਹੈ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤੇ ਸਾਡੇ ਅੰਦਰ ਦੀਆਂ ਜਾਣਦਾ। ਸਾਨੂੰ ਲੱਗਦਾ ਕਿ ਪਰਮਾਤਮਾ ਸਾਨੂੰ ਵੇਖਦਾ ਨਹੀਂ ਹੈ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਹੁਣ ਬੰਦਾ ਪਾਪ ਵੀ ਕਰਦਾ ਤੇ ਜੇ ਪੁੱਛਿਆ ਜਾਵੇ ਫਿਰ ਮੁੱਕਰ ਵੀ ਜਾਂਦਾ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਭੇਖ ਸਾਧੂਆਂ ਵਾਲਾ ਬਣਾ ਰੱਖਿਆ, ਪਰ ਪਾਪ ਕਰਦੇ ਆ ਸਭ ਤੋਂ ਵੱਧ। ਹੁਣ ਵੇਖਿਆ ਹੀ ਆਪਾਂ ਨੇ ਕਿੰਨੇ ਫੜੇ ਗਏ ਆ ਜੀ, ਜਿਹੜੇ ਮਾੜੇ ਕੰਮ ਕਰਦੇ ਸੀ, ਜਿਹੜੇ ਪਾਪ ਕਰਦੇ ਸੀ, ਉਹ ਕਿੰਨਿਆਂ ਦੇ ਚਿਹਰੇ ਨੰਗੇ ਹੋਏ ਕਿ ਤੁਸੀਂ ਆਹ ਜਿਹੜਾ ਭੇਖ ਕੀਤਾ ਸੀ, ਇਹ ਭੇਖ ਦੁਨੀਆ ਨੂੰ ਲੁੱਟਣ ਵਾਸਤੇ ਕੀਤਾ ਸੀ, ਆ ਹੁਣ ਸਾਹਮਣੇ ਆ ਗਏ ਆ ਤੁਸੀਂ। ਹੁਣ ਪਤਾ ਲੱਗ ਗਿਆ ਸਾਰਾ ਕਿ ਕੱਲਾ ਭੇਖ ਹੀ ਸੀ, ਅੰਦਰ ਕੁਝ ਹੋਰ ਚੱਲਦਾ ਸੀ, ਬਾਹਰ ਕੁਝ ਹੋਰ ਚੱਲਦਾ ਸੀ। ਅਸੀਂ ਜਿੱਦਾਂ ਦੇ ਬਾਹਰੋਂ ਦਿਸਦੇ ਆ, ਉਦਾਂ ਦੇ ਅਸੀਂ ਅੰਦਰੋਂ ਬਣਨ ਦੀ ਕੋਸ਼ਿਸ਼ ਕਰੀਏ। ਪਾਪ ਕਰੇ ਕਰ ਮੁਕਰ ਪਾਵੈ, ਭੇਖ ਕਰੈ ਨਿਰਵਾਨੈ। ਜਾਣਤ ਦੂਰ ਤੁਮੈ ਪ੍ਰਭ ਨੀਰ। ਪਰਮਾਤਮਾ ਹੈ ਤੇ ਨੇੜੇ, ਪਰ ਪਾਪ ਕਰਨ ਵਾਲਾ ਬੰਦਾ ਬਹੁਤ ਦੂਰ ਜਾਣਦਾ ਕਿ ਪਰਮਾਤਮਾ ਨੇੜੇ ਤੇ ਹੈ ਹੀ ਨਹੀਂ, ਉਹ ਤੇ ਬਹੁਤ ਦੂਰ ਹੈ, ਉਹ ਤੇ ਸੱਤਵੇਂ ਅਸਮਾਨ ਤੇ ਬੈਠਾ। ਨਹੀਂ ਭਾਈ, ਪਰਮਾਤਮਾ ਕੋਈ ਸੱਤਵੇਂ ਅਸਮਾਨ ਤੇ ਨਹੀਂ ਬੈਠਾ, ਪਰਮਾਤਮਾ ਬੰਦੇ ਦੇ ਦਿਲ 'ਚ ਬੈਠਾ ਹੈ। ਬੰਦੇ ਦੇ ਦਿਲ 'ਚ ਹੈ ਪਰਮਾਤਮਾ। ਗੁਰੂ ਸਾਹਿਬ ਕਹਿੰਦੇ ਟੁੱਕ ਦਮ ਕਰਾਰੀ ਜਾਉ ਕਰੋ, ਹਾਜ਼ਰ ਹਜੂਰ ਖੁਦਾਈ। ਉਹ ਤੇ ਨਾਲ ਹੀ ਬੈਠੇ ਸਾਡੇ। ਜਾਣਤ ਦੂਰ ਤੁਮਹਿ ਪ੍ਰਭ ਨੀਰ। ਜਾਣਦੇ ਆ ਕਿ ਬਹੁਤ ਦੂਰ ਹੈ, ਹੈ ਪਰਮਾਤਮਾ ਨੇੜੇ ਹੈ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਹੁਣ ਜਿਹੜਾ ਲੋਭੀ ਬੰਦਾ ਹੁੰਦਾ, ਜਿਹੜਾ ਚੋਰੀ ਕਰਨ ਵਾਲਾ ਹੁੰਦਾ, ਚੋਰ ਹੁੰਦਾ ਜਿਹੜਾ, ਕਹਿੰਦੇ ਉਹ ਕਦੇ ਇੱਧਰ ਵੇਖਦਾ, ਕਦੇ ਉੱਧਰ ਵੇਖਦਾ। ਉਤ ਤਾਕੈ ਉਤ ਤੇ ਉਤ ਪੇਖੈ। ਉਹ ਇੱਧਰ ਵੀ ਵੇਖਦਾ, ਇੱਧਰ ਵੀ ਵੇਖਦਾ ਕਿ ਮੈਨੂੰ ਕੋਈ ਵੇਖਦਾ ਤੇ ਨਹੀਂ, ਮੈਂ ਚੋਰੀ ਕਰਾਂ ਛੇਤੀ ਛੇਤੀ। ਅੱਜ ਤੇ ਇਹੋ ਜਿਹੇ ਲੋਕ ਹੋ ਗਏ ਨੇ, ਰਾਤਾਂ ਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਵੜਦੇ ਆ, ਮੰਦਿਰ ਦੇ ਅੰਦਰ ਵੜਦੇ ਆ ਤੇ ਗੋਲਕ ਤੋੜ ਕੇ ਲੈ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਪਰਮਾਤਮਾ ਵੇਖਦਾ ਨਹੀਂ ਹੈ, ਵੇਖਦਾ ਸਾਰਾ ਕੁਝ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ। ਉਹਦੇ ਅੰਦਰ ਲੋਭ ਹੁੰਦਾ ਜਿਹੜਾ, ਉਹ ਲੋਭ ਉਹਨੂੰ ਟਿਕਣ ਨਹੀਂ ਦਿੰਦਾ। ਉਹ ਲੋਭ ਦੇ ਵਿੱਚ ਆ ਕੇ ਕਦੇ ਇੱਧਰ ਵੇਖਦਾ, ਕਦੇ ਇੱਧਰ ਵੇਖਦਾ ਕਿ ਮੈਨੂੰ ਕੋਈ ਦੇਖਦਾ ਤੇ ਨਹੀਂ।
ਸਿਆਣਿਆਂ ਨੇ ਆਖਿਆ, ਕਹਿੰਦੇ ਚਾਹੇ ਤੁਸੀਂ ਖੂਹ ਦੇ ਵਿੱਚ ਵੜ ਕੇ ਗੱਲ ਕਰ ਲਓ, ਖੂਹ ਦੇ ਵਿੱਚ ਵੜ ਕੇ, ਤਾਂ ਵੀ ਕਹਿੰਦੇ ਉਹ ਖੂਹ ਦੀਆਂ ਕੰਧਾਂ ਨੇ ਜਿਹੜੀਆਂ, ਕਹਿੰਦੇ ਉਹਨਾਂ ਦੇ ਵੀ ਕੰਨ ਲੱਗ ਜਾਣੇ ਆ, ਉਹ ਗੱਲਾਂ ਵੀ ਤੁਹਾਡੀਆਂ ਬਾਹਰ ਆ ਜਾਣੀਆਂ ਨੇ। ਕਹਿੰਦੇ ਜਿੰਨਾ ਮਰਜ਼ੀ ਕੋਈ ਬੰਦਾ ਲੁੱਕ ਕੇ ਛਿਪ ਕੇ ਮਾੜੇ ਕੰਮ ਕਰ ਲੇ, ਚੋਰੀਆਂ ਕਰ ਲੇ, ਇੱਕ ਨਾ ਇੱਕ ਦਿਨ ਕਹਿੰਦੇ ਦੁਨੀਆ ਦੇ ਸਾਹਮਣੇ ਆਏ ਜਾਣਾ। ਕਹਿੰਦੇ ਜਦੋਂ ਦੁਨੀਆ ਦੇ ਸਾਹਮਣੇ ਆ ਗਿਆ, ਫਿਰ ਤੇਰਾ ਹਾਲ ਕੀ ਬਣਨਾ, ਫਿਰ ਹਾਲ ਕੀ ਬਣਨਾ? ਉਹ ਕਹਿੰਦੇ ਫਿਰ ਤੈਨੂੰ ਆਪ ਨੂੰ ਪਤਾ ਹੋਣਾ ਚਾਹੀਦਾ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ ਰਹਾਉ। ਜਬ ਲਗ ਟੁੱਟੈ ਨਾਹੀ ਮਨ ਭਰਮ, ਤਬ ਲਗ ਮੁਕਤ ਨ ਕੋਏ। ਜਿੰਨਾ ਚਿਰ ਸਾਡੇ ਅੰਦਰ ਪਿਆ ਹੋਇਆ ਭਰਮ ਉਹ ਨਹੀਂ ਖਤਮ ਹੁੰਦਾ, ਓਨਾ ਚਿਰ ਬੰਦਾ ਮੁਕਤ ਨਹੀਂ ਹੁੰਦਾ। ਜਿੰਨਾ ਮਰਜ਼ੀ ਮੁਕਤੀ ਦੇ ਸਾਧਨ ਕਰਦੇ ਰਹੋ, ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਦਾ ਭਰਮ ਜਿਹੜਾ ਪਿਆ ਹੋਇਆ, ਜਿੰਨਾ ਚਿਰ ਉਹ ਭਰਮ ਨਹੀਂ ਨਿਕਲਦਾ ਤੇਰੇ ਅੰਦਰੋਂ, ਓਨਾ ਚਿਰ ਮੁਕਤ ਨਹੀਂ ਹੁੰਦਾ। ਹੁਣ ਅਸੀਂ ਕਹਿੰਦੇ ਹਾਂ ਮੈਂ ਫਲਾਣੇ ਥਾਂ ਤੇ ਗਿਆ ਮੈਂ ਮੁਕਤ ਹੋ ਗਿਆ, ਮੈਂ ਫਲਾਣੇ ਥਾਂ ਤੇ ਗਿਆ ਮੈਂ ਮੁਕਤ ਹੋ ਗਿਆ। ਪਰ ਗੁਰੂ ਸਾਹਿਬ ਕਹਿੰਦੇ ਆ ਇਸ ਤਰ੍ਹਾਂ ਨਹੀਂ, ਘਰ 'ਚ ਰਹਿ ਕੇ ਮੁਕਤੀ ਪ੍ਰਾਪਤ ਕਰਨੀ ਹੈ। ਜਬ ਲਗ ਟੁੱਟੈ ਨਾਹੀ ਮਨ ਭਰਮਾ, ਜਿਹੜਾ ਸਾਡੇ ਅੰਦਰ ਭਰਮ ਪਿਆ ਹੋਇਆ ਹੈ ਕਿ ਖਬਰ ਨਹੀਂ ਇੱਥੋਂ ਮੈਂ ਮੁਕਤ ਹੋ ਜੂ, ਕੀ ਪਤਾ ਇੱਥੋਂ ਮੁਕਤ ਹੋ ਜੂ। ਕਹਿੰਦੇ ਜਿੰਨਾ ਚਿਰ ਇੱਕ ਦਾ ਨਹੀਂ ਬਣਦਾ, ਜਿੰਨਾ ਚਿਰ ਇੱਕ ਦਾ ਨਹੀਂ ਬਣਦਾ, ਓਨਾ ਚਿਰ ਮੁਕਤੀ ਤੇਰੇ ਨੇੜੇ ਵੀ ਨਹੀਂ ਹੈ। ਇੱਕ ਦੇ ਬਣ ਜਾਈਏ। ਜੋ ਕੂਕਰ ਦਰ ਦਰ ਫਿਰੈ, ਦੁਰ ਦੁਰ ਕਹੈ ਸਭ ਕੋਏ, ਏਕ ਦਰ ਕਾ ਹੋਏ ਰਹੈ, ਦੁਰ ਦੁਰ ਕਹੈ ਨਾ ਕੋਏ। ਕਹਿੰਦੇ ਫੇਰ ਨਹੀਂ ਕਿਸੇ ਨੇ ਕਹਿਣਾ ਦੁਰ ਦੁਰ, ਫੇਰ ਨਹੀਂ ਕਿਸੇ ਨੇ ਮਾੜਾ ਬੋਲਣਾ। ਜਦੋਂ ਇੱਕ ਦੇ ਬਣ ਗਏ, ਜਦੋਂ ਆਪਣੇ ਅੰਦਰੋਂ ਭਰਮ ਕੱਢਤਾ ਨਾ, ਸਾਰੇ ਭਰਮ ਜਿੰਨੇ ਵੀ ਪਏ ਹੋਏ ਆ, ਜਿੱਦੇ ਭਰਮ ਨਿਕਲ ਗਏ, ਇੱਕ ਦੇ ਬਣ ਗਏ, ਗੁਰੂ ਨਾਨਕ ਦੇ ਬਣ ਗਏ ਜਿੱਦੇ, ਉਹਦੇ ਫਿਰ ਮੁਕਤ ਹੋ ਜਾਵਾਂਗੇ। ਗੁਰੂ ਅੰਗਦ ਦੇਵ ਮਹਾਰਾਜ 20 ਸਾਲ ਦੇਵੀਆਂ ਦੀ ਪੂਜਾ ਕਰਦੇ ਰਹੇ, ਪਰ ਮਨ ਵਿੱਚੋਂ ਭਰਮ ਨਹੀਂ ਨਿਕਲਿਆ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਹੋਏ, ਉਹ ਭਰਮ ਨਿਕਲ ਗਿਆ ਅੰਦਰੋਂ। ਬਸ ਐਸਾ ਭਰਮ ਨਿਕਲਿਆ, ਅੱਜ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਬਣ ਗਏ, ਕਿਉਂਕਿ ਭਰਮ ਨਿਕਲ ਗਿਆ ਨਾ। ਕਹੋ ਨਾਨਕ ਦਇਆਲ ਸੁਆਮੀ ਸੰਤ ਭਗਤ ਜਨ ਸੋਈ। ਕਹਿੰਦੇ ਸਾਰਾ ਕੁਝ ਹੋਣਾ ਉਦੋਂ ਹੈ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ। ਕਹੋ ਨਾਨਕ ਦਇਆਲ ਸੁਆਮੀ, ਜਿੱਦੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਤੇ ਖੁਸ਼ ਹੋ ਗਏ, ਜਿੱਦੇ ਸਾਡੇ ਤੇ ਤਰੁੱਠ ਗਏ, ਉਹਦੇ ਫਿਰ ਕੀ ਹੋਣਾ? ਸੰਤ ਭਗਤ ਜਨ ਸੋਈ। ਉਹਦੇ ਸੰਤ ਬਣ ਜਾਂਗੇ, ਉਹਦੇ ਭਗਤ ਬਣ ਜਾਂਗੇ, ਉਹਦੇ ਸੇਵਕ ਬਣ ਜਾਂਗੇ, ਬਸ ਜਿੱਦੇ ਗੁਰੂ ਦੀ ਕਿਰਪਾ ਹੋ ਗਈ। ਆਪਾਂ ਪਹਿਲਾਂ ਪੰਕਤੀ ਪੜ੍ਹੀ ਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਕਹਿੰਦੇ ਜਿੱਦੇ ਜਨ ਬਣ ਕੇ ਗੁਰੂ ਦੇ ਅੱਗੇ ਅਰਦਾਸ ਕਰਤੀ, ਉਹਦੇ ਵਿਰਥੀ ਨਹੀਂ ਹੋਣੀ ਤੇਰੀ ਅਰਦਾਸ। ਜਨ ਬਣ ਜੀਏ ਬਸ ਅਸੀਂ, ਜਦੇ ਜਨ ਬਣ ਗਏ ਉਹਦੇ ਸਾਰੀ ਦੀ ਸਾਰੀ ਅਰਦਾਸ ਸਾਡੀ ਉਹ ਪ੍ਰਮਾਤਮਾ ਦੇ ਚਰਨਾਂ 'ਚ ਸੁਣੀ ਜਾਣੀ ਹੈ। ਅਜੇ ਤੱਕ ਅਸੀਂ ਜਨ ਬਣੇ ਨਹੀਂ, ਜਿੱਦੇ ਜਨ ਬਣ ਗਏ ਉਹਦੇ ਸਾਡੇ ਅੰਦਰੋਂ ਭਰਮ ਨਿਕਲ ਜਾਣਾ। ਬਸ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਐ ਕਿ ਲੋਕਾਂ ਦੇ ਨਾਲ ਠੱਗੀਆਂ ਕਰਦਾ ਉਹ ਛੱਡ ਦੇ, ਪਾਪ ਕਰਦਾ ਉਹ ਛੱਡ ਦੇ, ਪਰਮਾਤਮਾ ਨੂੰ ਦੂਰ ਸਮਝਦਾ ਉਹ ਛੱਡ ਦੇ, ਇੱਧਰ ਉੱਧਰ ਝਾਕਦਾ ਕਹਿੰਦੇ ਲੋਭੀਆਂ ਵਾਂਗ ਉਹ ਛੱਡ ਦੇ। ਫਿਰ ਹੋਣਾ ਕੀ ਹੈ? ਕਹਿੰਦੇ ਮਨ ਚੋਂ ਭਰਮ ਕੱਢ ਦੇ, ਮੁਕਤ ਹੋ ਜਾਏਗਾ। ਤੇ ਲਾਸਟ ਜਿਹੜੀ ਪੰਕਤੀ ਉਹ ਚ ਗੁਰੂ ਸਾਹਿਬ ਕਹਿੰਦੇ ਸੰਤ ਭਗਤ ਜਨ ਸੋਏ। ਕਹਿੰਦੇ ਜਿੱਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੋ ਗਈ, ਉਹਦੇ ਵਿੱਚ ਅਭੇਦ ਹੋ ਜਾਏਗਾ, ਉਹਦੇ ਵਿੱਚ ਅਭੇਦ ਹੋ ਜਾਏਗਾ। ਕਹਿੰਦੇ ਜਬ ਲਗ ਟੂਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਕਹੋ ਨਾਨਕ ਦਇਆਲ ਸੁਆਮੀ ਸੰਤ ਭਗਤ ਜਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।